ਹਾਂਜੀ ਵੀਰੋ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਆਪਾਂ ਗੱਲ ਕਰਦੇ ਹਾਂ ਵੀਰੋ ਵਿਰਾਸਤੀ ਰੁੱਖਾਂ ਦੀ ਕਿ ਦੇਖੋ ਜੇ ਵਿਰਾਸਤੀ ਰੁੱਖ ਨੇ ਜਿਹਦੇ ਸਭ ਤੋਂ ਪੁਰਾਣੇ ਵਿਰਾਸਤੀ ਰੁੱਖ ਵੀਰੋ ਪਿੱਪਲ ਤੇ ਬੋਹੜ ਨੂੰ ਮੰਨਿਆ ਜਾਂਦਾ। ਦੇਖੋ ਕਿੰਨੇ ਵਧੀਆ ਤੇ ਕਿੰਨੇ ਵੱਡੇ, ਕਿੰਨੇ ਰੌਣਕ ਵਾਲੇ, ਕਿੰਨੇ ਵਧੀਆ ਛਾਵਾਂ ਹੁੰਦੀਆਂ ਸੀ ਇਹਨਾਂ ਦਰਖਤਾਂ ਦੀ ਵੀਰੋ। ਦੇਖੋ ਜੇ ਆਹ ਬੋਹੜ ਦੀ ਆਪਾਂ ਗੱਲ ਕਰੀਏ ਜਿੱਥੇ ਆਪਾਂ ਖੜ੍ਹੇ ਹਾਂ, ਪਿੰਡ ਲੱਲੂਆਣਾ, ਇਹ ਵੀਰੋ ਨਹਿਰ ਦੇ ਸੂਏ ਦੇ ਉੱਪਰ ਦੇਖੋ ਤੁਸੀਂ ਬਣਿਆ ਹੋਇਆ ਹੈ, ਜੋ ਇੱਥੇ ਵਿਹਲੀ ਜਗ੍ਹਾ ਪਈ ਆ, ਇਹਦੇ ਨਾਲ ਵੀਰੋ ਇਹ ਦਰਖਤ ਸੀ। ਮੈਨੂੰ ਯਾਰ ਲੰਘਦੇ ਨੂੰ ਬਹੁਤ ਸੋਹਣਾ ਲੱਗਿਆ ਵੀ ਯਾਰ ਕਿਉਂ ਨਾ ਇਹਦੀ ਆਪਾਂ ਵੀਡੀਓ ਬਣਾ ਕੇ ਸ਼ੇਅਰ ਕਰੀਏ। ਇਹ ਵੀਰੋ ਵਿਰਾਸਤੀ ਰੁੱਖ ਹੈ, ਬਹੁਤ ਹੀ ਵੱਡਾ ਬੋਹੜ ਜਿਹਨੂੰ ਆਪਾਂ ਕਹਿ ਦਈਏ। ਇੱਥੋਂ ਸ਼ੁਰੂ ਹੋ ਕੇ ਵੀਰੋ ਦੇਖੋ ਇਹ ਘੱਟੋ ਘੱਟ ਇੱਕ ਕਨਾਲ ਡੇਢ ਕਨਾਲ ਥਾਂ ਦੇ ਵਿੱਚ ਵੀਰੋ ਫੈਲਿਆ ਹੋਇਆ ਨੇ। ਅੱਗੇ ਦੀ ਅੱਗੇ ਆਏਂ ਆਪਣੇ ਜੜ੍ਹਾਂ ਬਣਾ ਲਈਆਂ। ਦੇਖੋ ਇਹ ਉੱਪਰ ਤੋਂ ਜਿਹਨੂੰ ਆਪਾਂ ਕਹਿ ਦਈਏ ਦਾੜੀ, ਉਹ ਆ ਕੇ ਵੀਰੋ ਨੀਚੇ ਲੱਗ ਗਈਆਂ। ਨੀਚੇ ਲੱਗ ਲੱਗ ਕੇ ਐਂ ਇਹਦੀਆਂ ਟਾਂਗਾਂ ਅੱਗੇ ਦੀ ਅੱਗੇ ਵੱਧ ਕੇ ਟਾਹਣੇ ਵੀਰੋ ਐਡੀ ਦੂਰ ਤੱਕ ਇਹ ਜੋ ਬੂਟਾ ਹੈ ਇੱਥੋਂ ਤੱਕ ਇਹ ਪਹੁੰਚ ਗਿਆ। ਦੇਖੋ ਇੱਥੋਂ ਸ਼ੁਰੂ ਹੋ ਕੇ ਵੀਰੋ ਇੱਥੋਂ ਤੱਕ ਇਹ ਇੱਕੋ ਹੀ ਬੂਟਾ ਹੈ ਜੀ, ਜਿਹਨੂੰ ਆਪਾਂ ਕਹਿ ਦਈਏ ਵੀ ਘੱਟੋ ਘੱਟ ਇਹ ਇੱਕ ਕਨਾਲ ਦੇ ਵਿੱਚ ਆਹ ਇਹਦੀ ਜੜ ਹਜੇ ਵੀ ਨਹੀਂ ਆਈ, ਇੱਥੇ ਆਈ ਆ। ਆਹ ਇਹਦੀ ਮੇਨ ਜੜ ਆ ਵੀਰੋ, ਇੱਥੋਂ ਲੈ ਕੇ ਇੱਧਰ ਨੂੰ ਵੀ ਅੱਗੇ ਤੱਕ ਇਹ ਬੂਟਾ ਜਾਂਦਾ। ਦੇਖੋ ਮੈਂ ਜ਼ੂਮ ਨਾ ਕਰਦਾ ਹੋਇਆ ਤੁਹਾਨੂੰ ਦੂਰੋਂ ਦਿਖਾਉਣਾ। ਦੇਖੋ ਜੀ ਇੱਥੋਂ ਲੈ ਕੇ ਇੱਥੇ ਤੱਕ ਇਹ ਇੱਕੋ ਹੀ ਦਰਖਤ ਹੈ। ਦੇਖੋ ਜੀ ਵੱਖਰਾ ਹੀ ਨਜ਼ਾਰਾ ਇਹਦੀ ਛਾਂ ਦਾ ਵੀਰੋ। ਛਾਂ ਦੀ ਗੱਲ ਕਰੀਏ ਤਾਂ ਯਾਰ ਬਹੁਤ ਦੂਰ ਤੱਕ ਇਹਦੀ ਛਾਂ, ਅੱਧੇ ਕਿੱਲੇ ਵਾਹਣ ਦੇ ਵਿੱਚ ਛਾਂ ਫੈਲੀ ਹੋਈ ਆ। ਇਹ ਕੋਈ ਸ਼ਾਇਦ ਪੁਰਾਣਾ ਹੀ ਵਿਰਸਾ ਹੈ ਵੀਰੋ। ਦੇਖੋ ਇੱਥੋਂ ਇੱਦਾਂ ਚੱਲ ਕੇ ਹੋ ਤੱਕ ਇਹਦੇ ਟਾਹਣੇ ਇੱਧਰ ਨੂੰ ਫੈਲ ਗਏ ਨੇ। ਆਹ ਇਹਦੀ ਨੀਚੇ ਲੱਗ ਕੇ ਜੋ ਦਾੜੀ ਹੁੰਦੀ ਹੈ ਬੋਹੜ ਦੀ ਵੀਰੋ, ਇੱਥੋਂ ਇਹਦਾ ਆਪਸੀ ਕੰਟੈਕਟ ਬਣ ਗਿਆ। ਇੱਕ ਇਹ ਬੂਟਾ ਹੈ, ਇਹ ਬੂਟਾ ਆਪ 'ਚ ਦੀ ਤਾਹਾਂ ਜਾ ਕੇ ਇੱਦਾਂ ਮਿਲ ਗਿਆ। ਦੇਖੋ ਇੱਧਰੋਂ ਵੀ ਬੂਟਾ ਹੈ, ਟਾਹਣਾ ਅਤੇ ਉੱਧਰੋਂ ਵੀ ਟਾਹਣਾ ਹੈ। ਦੇਖੋ ਜੀ ਆਹ ਟਾਹਣਾ ਆ ਕੇ ਇਹਦੇ ਵਿੱਚ ਮੈਚ ਹੋ ਗਿਆ ਅਗਲੇ ਦੇ ਵਿੱਚ, ਅਤੇ ਇੱਥੋਂ ਵੀ ਇਹ ਅੱਗੇ ਦੇਖੋ ਫੇਰ ਐਂ ਵੱਧਦਾ ਹੋਇਆ ਕਾਫੀ ਦੂਰ ਤੱਕ ਵੀਰੋ, ਨੀਚੇ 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 ਉਹ ਉੱਥੋਂ ਤੱਕ ਇਹ ਚਲਾ ਗਿਆ। ਆਹ ਇਹਦੇ ਨੀਚੇ ਵੀਰੋ ਖੂਹ ਹੈ, ਸ਼ਾਇਦ ਹੁਣ ਇਹਦੇ ਵਿੱਚ ਪਾਣੀ ਵਗੈਰਾ ਤਾਂ ਨਹੀਂ ਹੋਣਾ, ਬਹੁਤ ਡੂੰਘਾ ਸੁੱਕ ਗਿਆ ਇਹ ਖੂਹ। ਅਤੇ ਇਹ ਦੇਖੋ ਵੀਰੋ ਪਾਣੀ ਭਰਨ ਦੇ ਵਾਸਤੇ ਇਹਦੇ ਉੱਪਰ ਪੁਰਾਣਾ ਸੱਭਿਆਚਾਰ ਇਹ ਉਸੇ ਤਰ੍ਹਾਂ ਪੌਣੀ ਵੀ ਲੱਗੀ ਹੋਈ ਹੈ। ਦੇਖੋ ਵੀਰੋ ਕਿੰਨੇ ਵਧੀਆ ਸੀ ਇਹ ਵਿਰਾਸਤੀ ਰੁੱਖ। ਇੱਥੋਂ ਜੜ ਸ਼ੁਰੂ ਹੁੰਦੀ ਆ, ਇੱਥੋਂ ਆ ਕੇ ਵੀਰੋ ਇਸ ਤਰ੍ਹਾਂ ਟਾਹਣਾ ਇਹਦਾ ਇੱਕ ਇੱਥੇ ਆ ਕੇ ਜੜ ਬਣ ਗਈ ਹੈ, ਇਹ ਤੋਂ ਅੱਗੇ ਉਹ ਜੜ੍ਹਾਂ ਬਣ ਗਈਆਂ ਵੀਰੋ। ਬਹੁਤ ਤਕਰੀਬਨ ਜੇ ਆਪਾਂ ਕਹੀਏ ਵੀਰੋ ਤਿੰਨ ਚਾਰ ਸੌ ਮੀਟਰ ਤੱਕ ਇਹ ਏਰੀਆ ਕਵਰ ਕਰ ਗਿਆ ਦਰਖਤ। ਇਸ ਤੋਂ ਬਾਅਦ ਇੱਧਰ ਨੂੰ ਵੀਰੋ ਇਹਦੀਆਂ ਟਾਂਗਾਂ ਫੁੱਟਦੀਆਂ ਨੇ। ਦੇਖੋ ਇਹੋ ਹੀ ਦਰਖਤ ਇੱਥੋਂ ਜਾਂਦਾ, ਇੱਥੋਂ ਜਾ ਕੇ ਵੀਰੋ ਅੱਗੇ ਬਹੁਤ ਦੂਰ ਤੱਕ ਇੱਥੇ ਇਹਦੀ ਫੇਰ ਜੜ ਲੱਗ ਗਈ ਹੈ, ਇੱਥੋਂ ਜਾ ਕੇ ਅੱਗੇ ਵੀਰੋ ਉਹ ਬਹੁਤ ਦੂਰ ਤੱਕ ਇਹ ਇੱਥੇ ਜਾ ਕੇ ਇਹਦਾ ਐਂਡ ਹੁੰਦਾ ਹੈ। ਦੇਖੋ ਹੁਣ ਵੀ ਤੁਸੀਂ ਇੱਥੋਂ ਹਿਸਾਬ ਲਾ ਲਓ ਵੀ ਕਿੰਨਾ ਵੱਡਾ ਇਹ ਵਿਸ਼ਾਲ ਬੋਹੜ ਦਾ ਦਰਖਤ ਹੈ। ਇਹ ਸੀ ਵੀਰੋ ਸੁਰਗ, ਜਿਹਨੂੰ ਆਪਾਂ ਕਹਿ ਦਈਏ ਸੁਰਗ। ਵਿਰਾਸਤੀ ਰੁੱਖ ਹੁਣ ਬਹੁਤ ਘੱਟ ਗਏ, ਜਿਨ੍ਹਾਂ ਦੇ ਕਰਕੇ ਬਰਸਾਤਾਂ ਨਹੀਂ ਹੋ ਰਹੀਆਂ। ਟੈਂਪਰੇਚਰ ਸਾਡੇ ਪੰਜਾਹ ਡਿਗਰੀ ਦੇ ਤੇ ਪਹੁੰਚ ਗਏ ਵੀਰੋ, ਇੱਕ ਮੱਚਣ ਵਾਲਾ ਮਾਹੌਲ ਹੋ ਗਿਆ। ਦੇਖੋ ਉੱਥੋਂ ਜੜ ਕਿੱਦਾਂ ਆਉਂਦੀ ਹੈ ਵੀਰੋ, ਇੱਥੇ ਆ ਗਈ, ਇੱਥੋਂ ਆ ਕੇ ਇਹਦਾ ਐਂ ਕੰਟੈਕਟ ਆਪਸੀ ਹੋ ਗਿਆ, ਫਿਰ ਇੱਥੋਂ ਆ ਕੇ ਐਂ ਜਾਂਦਾ ਜਾਂਦਾ ਵੀਰੋ ਅੱਗੇ ਇਹ ਬਹੁਤ ਦੂਰ ਤੱਕ ਫੈਲ ਗਿਆ। ਇਹਦੀ ਛਾਂ ਦੀ ਗੱਲ ਕਰੀਏ ਵੀਰੋ, ਦੇਖੋ ਇੱਥੋਂ ਲੈ ਕੇ ਇੰਨੇ ਵਾਹਣ ਦੇ ਵਿੱਚ ਇਹਦੀ ਛਾਂ ਆਈ ਹੋਈ ਹੈ, ਇੱਥੋਂ ਤੱਕ, ਇੱਥੋਂ ਤੱਕ। ਇਹਨੇ ਸਾਡੇ ਵਿਰਾਸਤੀ ਰੁੱਖ ਵੀਰੋ। ਬੇਨਤੀ ਹੈ ਪੰਜਾਬ ਵਾਸੀਆਂ ਨੂੰ, ਮੇਰਾ ਦਰਖਤ ਦਿਖਾਉਣ ਦਾ, ਵਿਰਾਸਤ ਯਾਦ ਕਰਵਾਉਣ ਦਾ ਇੱਕੋ ਹੀ ਆਈਡੀਆ ਸੀ ਕਿ ਯਾਰ ਸਾਨੂੰ ਪੁਰਾਣੇ ਵਿਰਾਸਤੀ ਰੁੱਖ ਵੀਰੋ ਲਾਉਣੇ ਚਾਹੀਦੇ ਆ। ਅਤੇ ਰੁੱਖ ਅਸੀਂ ਦਿਨੋਂ ਦਿਨ ਘਟਾ ਰਹੇ ਹਾਂ, ਰੁੱਖਾਂ ਨੂੰ ਵੱਢ ਰਹੇ ਹਾਂ, ਪਰ ਲਾ ਨਹੀਂ ਰਹੇ। ਹਰ ਕਿਸਾਨ ਦਾ ਫਰਜ਼ ਬਣਦਾ ਕਿ ਆਉਂਦੀਆਂ ਪੀੜ੍ਹੀਆਂ ਨੂੰ ਵੀਰੋ ਆਪਾਂ ਇਹ ਗਰਮੀ ਦੇ ਪ੍ਰਕੋਪ ਤੋਂ ਬਚਾਉਣ ਲਈ, ਟੈਂਪਰੇਚਰ ਨੂੰ ਕੰਟਰੋਲ ਦੇ ਵਿੱਚ ਰੱਖਣ ਲਈ ਵੀਰੋ ਆਪਾਂ ਨੂੰ ਰੁੱਖ ਲਗਾਉਣੇ ਬਹੁਤ ਜ਼ਰੂਰੀ ਨੇ। ਵਿਰਾਸਤੀ ਰੁੱਖ ਵੀਰੋ ਜ਼ਰੂਰ ਲਗਾਓ। ਦੇਖੋ ਇਹ ਰੁੱਖ ਦਾ ਤੁਹਾਨੂੰ ਇੱਕ ਵਾਰੀ ਫੇਰ ਮੈਂ ਝਾਤ ਮਰਵਾ ਦਿਆਂ। ਬਹੁਤ ਹੀ ਵੱਡਾ ਵੀਰੋ ਇਹ ਬੋਹੜ ਦਾ ਦਰਖਤ ਹੈ, ਜਿਸ ਦਾ ਕੋਈ ਅੰਤ ਨਹੀਂ ਕਿ ਕਿੱਥੋਂ ਲੈ ਕੇ ਵੀਰੋ ਕਿੱਥੋਂ ਤੱਕ ਇਹ ਫੈਲਿਆ ਹੋਇਆ, ਕਿੰਨਾ ਵੱਡਾ ਇਹ ਰੁੱਖ ਹੈ। ਦੇਖੋ ਜੀ, ਆਹ ਬਿਲਕੁਲ ਇਹਦੇ ਨਾਲ ਦੀ ਵੀਰੋ ਨਹਿਰ ਵਗਦੀ ਹੈ। ਤੇ ਇਹ ਵੈਸੇ ਸੁੱਕੇ ਥਾਂ 'ਚ ਬਹੁਤ ਵਧੀਆ, ਥੱਲੇ ਵੀਰੋ ਕਰਾਹ ਵਗੈਰਾ ਮਾਰ ਕੇ ਪੂਰਾ ਸੋਹਣਾ ਸਾਫ਼ ਥਾਂ ਕੀਤਾ ਹੋਇਆ। ਤੇ ਉਹ ਵੀਰੋ ਦੇਖੋ ਸਾਹਮਣੇ ਖੂਹ, ਤੇ ਇਹ ਹੈ ਜੀ ਰੁੱਖ, ਤੇ ਰੁੱਖ ਦੇ ਵਿੱਚ ਬਾਬਾ ਗੁਰੂ ਨਾਨਕ ਦੇਵ ਜੀ ਦੀ ਫੋਟੋ ਵੀ ਰੱਖੀ ਹੋਈ ਹੈ, ਮੈਂ ਤੁਹਾਨੂੰ ਦਿਖਾਉਣਾ। ਦੇਖੋ ਜੀ, ਇਹ ਹੈ ਵੀਰੋ ਪੁਰਾਣਾ ਵਿਰਸਾ, ਸਾਡੇ ਵਿਰਾਸਤੀ ਰੁੱਖ। ਧੰਨਵਾਦ ਜੀ ਸਾਰਿਆਂ ਦਾ, ਬਹੁਤ ਬਹੁਤ ਧੰਨਵਾਦ।